ਅੱਜ ਅਸੀਂ ਤੁਹਾਨੂੰ ਇੱਕ ਕੁੜੀ ਦੀ ਹਿੰਮਤ ਤੇ ਦਲੇਰੀ ਬਾਰੇ ਦੱਸਾਂਗੇ, ਜਿਸ ਦੇ ਬਾਰੇ ਸੁਣ ਤੁਸੀਂ ਵੀ ਉਸ ਦੇ ਫੈਨ ਹੋ ਜਾਓਗੇ। ਦਰਅਸਲ ਸਕਰੀਨ ਤੇ ਦਿਖਾਈ ਦੇ ਰਹੀਆਂ ਇਹ CCTV ਤਸਵੀਰਾਂ ਹੈਰਾਨ ਕਰਨ ਵਾਲੀਆਂ ਨੇ। ਇਹ ਦੋਵੇਂ ਕੁੜੀਆਂ ਸਕੂਟਰੀ ਤੇ ਸਵਾਰ ਹੋ ਕੇ ਜਾ ਰਹੀਆਂ ਹੁੰਦੀਆਂ ਨੇ ਤੇ ਇਸੇ ਦੌਰਾਨ ਪਿੱਛਿਓਂ ਇੱਕ ਮੁੰਡਾ ਆਉਂਦਾ ਹੈ ਤੇ ਇਹਨਾਂ ਦੇ ਹੱਥ ਵਿੱਚ ਫੜਿਆ ਮੋਬਾਈਲ ਫੋਨ ਖੋਹ ਕੇ ਉੱਥੋਂ ਰਫੂ ਚੱਕਰ ਹੋ ਜਾਂਦਾ ਹੈ। ਕੁੜੀਆਂ ਦੇ ਵੱਲੋਂ ਮੁੰਡੇ ਦਾ ਪਿੱਛਾ ਕਰਨ ਦੀ ਕੋਸ਼ਿਸ਼ ਕੀਤੀ ਜਾਂਦੀ ਆ, ਪਰ ਐਨੇ ਨੂੰ ਮੁੰਡਾ ਉੱਥੋਂ ਰਫੂ ਚੱਕਰ ਹੋ ਜਾਂਦਾ ਹੈ ਤੇ ਇਸ ਤੋਂ ਬਾਅਦ ਫਿਰ ਕੁੜੀ ਦੇ ਵੱਲੋਂ ਪੁਲਿਸ ਦੇ ਕੋਲ ਇੱਕ ਸ਼ਿਕਾਇਤ ਦਰਜ ਕਰਵਾਈ ਜਾਂਦੀ ਹੈ ਤੇ ਉਸ ਦੇ ਨਾਲ-ਨਾਲ ਕੁੜੀ ਦੇ ਵੱਲੋਂ ਖੁਦ ਵੀ ਛਾਣਬੀਣ ਸ਼ੁਰੂ ਕੀਤੀ ਜਾਂਦੀ ਹੈ ਅਤੇ ਫਿਰ ਕੁੜੀ ਕੁਝ ਹੀ ਦਿਨਾਂ ਦੇ ਵਿੱਚ ਉਸ ਨੌਜਵਾਨ ਦੇ ਘਰ ਪਹੁੰਚਦੀ ਹੈ, ਜਿਸ ਦੇ ਵੱਲੋਂ ਉਸ ਦਾ ਮੋਬਾਈਲ ਖੋਹਿਆ ਗਿਆ ਸੀ, ਤੇ ਫਿਰ ਆਪਣਾ ਮੋਬਾਈਲ ਉੱਥੋਂ ਵਾਪਸ ਲੈ ਕੇ ਆਉਂਦੀ ਹੈ। ਦੱਸ ਦਈਏ ਕਿ ਇਹ ਮਾਮਲਾ ਬਠਿੰਡਾ ਤੋਂ ਸਾਹਮਣੇ ਆਇਆ ਹੈ। ਇਹ ਕੁੜੀ ਆਪਣੀ ਫਰੈਂਡ ਦੇ ਨਾਲ ਬਠਿੰਡਾ ਰੇਲਵੇ ਸਟੇਸ਼ਨ ਦੇ ਵੱਲ ਨੂੰ ਜਾ ਰਹੀ ਸੀ ਤੇ ਇਸੇ ਦੌਰਾਨ ਪਿੱਛੋਂ ਮੋਟਰਸਾਈਕਲ ਤੇ ਸਵਾਰ ਹੋ ਕੇ ਆ ਰਿਹਾ ਮੁੰਡਾ ਇਹਨਾਂ ਦਾ ਮੋਬਾਈਲ ਫੋਨ ਖੋਹ ਕੇ ਫਰਾਰ ਹੋ ਜਾਂਦਾ ਹੈ ਤੇ ਇਸ ਤੋਂ ਬਾਅਦ ਫਿਰ ਕੁੜੀ ਦੇ ਵੱਲੋਂ ਖੁਦ ਜਾਂਚ ਸ਼ੁਰੂ ਕੀਤੀ ਜਾਂਦੀ ਹੈ ਤੇ ਇਸ ਮੁੰਡੇ ਦਾ ਪਤਾ ਲਗਾਇਆ ਜਾਂਦਾ ਹੈ ਤੇ ਫਿਰ ਇਸ ਦੇ ਘਰ ਪਹੁੰਚ ਕੇ ਆਪਣਾ ਮੋਬਾਈਲ ਫੋਨ ਵਾਪਸ ਲਿਆ ਜਾਂਦਾ ਹੈ। ਤਾਂ ਉੱਥੇ ਹੀ ਇਸ ਮਾਮਲੇ ਬਾਰੇ ਜਾਣਕਾਰੀ ਦਿੰਦਿਆਂ ਕੁੜੀ ਨੇ ਹੋਰ ਕੀ ਕੁਝ ਕਿਹਾ, ਆਓ ਤੁਹਾਨੂੰ ਉਹ ਵੀ ਸੁਣਾ ਦਿੰਦੇ ਹਾਂ। ਬਠਿੰਡਾ ਤੋਂ ਕਪਿਲ ਸ਼ਰਮਾ ਦੀ ਰਿਪੋਰਟ, daily post Punjabi.
ਹਾਂਜੀ ਸਰ, ਮੇਰਾ ਨਾਮ ਨਿਤਿਕਾ ਸ਼ਰਮਾ ਹੈ, ਮੈਂ ਪੰਜਾਬ ਬਠਿੰਡਾ ਦੀ ਰਹਿਣ ਵਾਲੀ ਹਾਂ। 4 ਤਰੀਕ ਨੂੰ ਸ਼ਾਮ ਨੂੰ 4 ਵਜੇ ਮੈਂ ਸਟੇਸ਼ਨ ਵਾਲੀ ਸਾਈਡ ਜਾ ਰਹੀ ਸੀ। ਮੇਰੇ ਪਾਪਾ ਨੇ ਮੈਨੂੰ ਪੇਮੈਂਟ ਕੀਤੀ ਸੀ ਤਾਂ ਮੈਂ ਪੇਮੈਂਟ ਚੈੱਕ ਕਰ ਰਹੀ ਸੀ, ਤਾਂ ਉਸ ਪੇਮੈਂਟ ਚੈੱਕ ਕਰਨ ਦੇ ਦੌਰਾਨ ਹੀ ਇੱਕ ਲੜਕਾ ਆਇਆ ਔਰ ਮੇਰਾ ਫੋਨ ਖਿੱਚ ਕੇ ਲੈ ਗਿਆ। ਮੈਂ ਉਸ ਟਾਈਮ ਬਹੁਤ ਜ਼ਿਆਦਾ ਸਡਨਲੀ ਮਤਲਬ ਬਲੌਕਡ ਹੋ ਗਈ, ਮੈਨੂੰ ਕੁਝ ਸਮਝ ਨਹੀਂ ਆਇਆ ਮੈਂ ਕਿਆ ਕਰਾਂ। ਮੈਂ ਸ਼ੋਰ ਮਚਾਇਆ, ਬਟ ਉਹ ਸੜਕ ਖਾਲੀ ਸੀ, ਕੋਈ ਮੇਰੀ ਹੈਲਪ ਨਹੀਂ ਕਰ ਪਾਇਆ। ਮੈਂ ਲੜਕੇ ਦਾ ਪਿੱਛਾ ਕੀਤਾ, ਬਟ ਲੜਕਾ ਮੇਰੀ ਪਕੜ 'ਚ ਨਹੀਂ ਆਇਆ, don't know ਕਿੱਧਰ ਸਾਈਡ ਚਲਾ ਗਿਆ। ਫਿਰ ਮੈਂ ਪਾਪਾ ਨੂੰ ਕਾਲ ਕੀਤੀ ਔਰ ਪਾਪਾ ਨੇ ਬੋਲਿਆ ਕਿ ਪੁਲਿਸ ਨੂੰ ਕੰਪਲੇਂਟ ਕਰਵਾਓ। ਅਸੀਂ ਪੁਲਿਸ ਨੂੰ ਕੰਪਲੇਂਟ ਕਰਵਾਈ, ਲੇਕਿਨ ਪੁਲਿਸ ਦਾ ਕੋਈ ਅੱਛਾ ਰਿਸਪੌਂਸ ਨਹੀਂ ਆਇਆ, ਉਹਨਾਂ ਦੀ ਤਰਫ ਤੋਂ ਕੋਈ ਅੱਛਾ ਰਿਸਪੌਂਸ ਨਹੀਂ ਆਇਆ। ਥੋੜ੍ਹੇ ਟਾਈਮ ਤੱਕ ਮੈਂ CCTV ਫੋਟੇਜਿਸ ਵਗੈਰਾ ਦੇਤੀਆਂ ਉਹਨਾਂ ਨੂੰ ਵੀ ਆਹ ਲੜਕਾ ਹੈ, ਇਹ ਲੜਕੇ ਦੀ ਸਕੂਟੀ ਦਾ ਨੰਬਰ ਹੈ, ਪਲੀਜ਼ ਤੁਸੀਂ ਇਹਨੂੰ ਟਰੈਕ ਕਰੋ, ਪਲੀਜ਼ ਤੁਸੀਂ ਇਹਨੂੰ ਚੈੱਕ ਕਰੋ, ਮੇਰਾ ਫੋਨ ਮੈਨੂੰ ਵਾਪਿਸ ਚਾਹੀਦਾ, ਮੇਰਾ ਬਹੁਤ ਜ਼ਰੂਰੀ ਡਾਟਾ ਹੈ ਉਹਦੇ ਵਿੱਚ। ਮੈਂ ਉਹਨਾਂ ਨੂੰ ਬਹੁਤ ਰਿਕੁਐਸਟ ਕੀਤੀ, ਦੋ ਤਿੰਨ ਵਾਰ ਮੈਂ ਪੁਲਿਸ ਥਾਣੇ ਗਈ ਇਕੱਲੀ ਜਣੀ।
ਤੁਸੀਂ ਫੋਨ ਕਿਵੇਂ ਰਿਕਵਰ ਕਰਿਆ?
ਸਰ, ਮੈਂ ਜਿਵੇਂ ਕਿ ਦੱਸਿਆ ਕਿ ਮੈਂ CCTV ਫੋਟੇਜਿਸ ਚੈੱਕ ਕੀਤੀਆਂ ਜਿੱਥੋਂ ਮੇਰਾ ਫੋਨ ਸਨੈਚ ਹੋਇਆ ਸੀ ਜਾਂ ਅੱਗੇ ਜਾ ਕੇ ਵੀ ਜਿੱਥੇ ਮੇਰਾ ਫੋਨ ਦੀ ਲੋਕੇਸ਼ਨ ਆਫ ਹੋਈ ਸੀ। ਮੇਰੀ ਜੀਮੇਲ ਦੇ ਅਕੋਰਡਿੰਗ ਲੋਕੇਸ਼ਨ ਮੈਨੂੰ ਪਤਾ ਚੱਲ ਗਈ ਸੀ ਕਿੱਥੇ ਮੇਰਾ ਫੋਨ ਆਫ ਹੋਇਆ। ਮੈਂ ਪੁਲਿਸ ਵਾਲਿਆਂ ਨੂੰ ਕਿਹਾ ਵੀ ਤੁਸੀਂ ਮੇਰੇ ਨਾਲ ਚੱਲੋ, ਉੱਥੇ ਮੇਰਾ ਫੋਨ ਆਫ ਹੋਇਆ, ਮੇਰੀ ਲੋਕੇਸ਼ਨ ਟਰੇਸ ਹੋ ਗਈ ਹੈ, ਤੁਸੀਂ ਮੇਰੇ ਨਾਲ ਚੱਲੋ, ਮੇਰਾ ਫੋਨ ਮਿਲ ਜਾਏਗਾ। ਉਹਨਾਂ ਨੇ ਕਿਹਾ ਨਹੀਂ, ਐਵੇਂ ਫੋਨ ਦੀ ਲੋਕੇਸ਼ਨ ਤਾਂ ਟਰੇਸ ਹੋ ਹੀ ਨਹੀਂ ਸਕਦੀ ਮੈਮ, ਇਹ ਤਾਂ ਐਵੇਂ GPS ਕਈ ਵਾਰੀ ਗਲਤ ਲੋਕੇਸ਼ਨ ਟਰੈਕ ਕਰ ਲੈਂਦਾ। ਮੈਂ ਉਹਨਾਂ ਨੂੰ ਰਿਕੁਐਸਟ ਕੀਤੀ, ਸਰ ਇੱਕ ਵਾਰ ਮੇਰੇ ਨਾਲ ਚੱਲੋ ਤਾਂ ਸਹੀ। ਫਿਰ ਉਹ ਮੇਰੇ ਨਾਲ ਰਿਕੁਐਸਟ ਕਰਨ ਦੇ ਦੇ ਕਰਕੇ ਚੱਲੇ, ਇੱਕ ਵਾਰ ਗਏ, ਸੀਸੀਟੀਵੀ ਫੁਟੇਜ ਲੈ ਕੇ ਉਹ ਚਲੇ ਗਏ। ਉਹਦੇ 'ਚ ਉਸ ਲੜਕੇ ਦੀ ਸਕੂਟੀ ਦਾ ਨੰਬਰ ਆ ਗਿਆ। ਅਗਲੇ ਦਿਨ ਮੈਨੂੰ ਬੋਲਿਆ, ਮੈਂ ਦੁਬਾਰਾ ਥਾਣੇ ਗਈ ਕਿ ਪੁੱਛਿਆ ਕਿ ਤੁਸੀਂ ਉਹ ਫੁਟੇਜ ਦੇ ਅਕੋਰਡਿੰਗ ਚੈੱਕ ਕੀਤਾ ਵੀ ਲੜਕਾ ਕਿੱਥੋਂ ਦਾ ਹੈ, ਉਹਦਾ ਐਡਰੈਸ ਡਿਟੇਲ ਚੈੱਕ ਕੀਤੀ? ਬੋਲ ਰਹੇ ਕਿ ਨਹੀਂ, ਹਾਲੇ ਨਹੀਂ ਕੀਤਾ। ਨੈਕਸਟ ਡੇ ਮੈਂ ਫੇਰ ਗਈ, ਮੇਰੇ ਅੱਗੇ ਐਡਰੈਸ ਕੱਢ ਕੇ ਦਿਖਾਤਾ, ਕਹਿੰਦੇ ਹਾਂ, ਐਡਰੈਸ ਤਾਂ ਆਹ ਹੈ, ਪਰ ਅਸੀਂ ਜਾਵਾਂਗੇ ਜਦੋਂ ਸਾਡੇ ਕੋਲ ਪੂਰੀ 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 ਦੀ ਪੂਰੀ ਇਨਫੋਰਮੇਸ਼ਨ ਹੋਏਗੀ। ਮੈਂਨੇ ਕਿਹਾ, ਸਰ, ਮੈਂ ਤੁਹਾਨੂੰ ਇਨਫੋਰਮੇਸ਼ਨ ਸਾਰੀ ਦੇਣ ਨੂੰ ਤਿਆਰ ਹਾਂ, ਪਲੀਜ਼ ਤੁਸੀਂ ਮੇਰੇ ਨਾਲ ਇੱਕ ਵਾਰ ਜਾ ਕੇ ਦੇਖੋ ਤਾਂ ਸਹੀ, ਕਿਤੇ ਮੈਂ ਗਲਤ ਤਾਂ ਨਹੀਂ ਆ ਵੀ ਮਤਲਬ ਮੈਨੂੰ ਸਾਰੀ ਡਿਟੇਲ ਮਿਲ ਚੁੱਕੀ ਹੈ। ਮੈਂ ਦੋ ਤਿੰਨ ਜਣਿਆਂ ਨੂੰ ਬੋਲਿਆ ਸੀ ਉਹਦੇ ਬਾਰੇ ਪਤਾ ਕਰਨ ਲਈ ਕਿ ਮਤਲਬ ਇੱਕ ਲੜਕੀ ਦਾ ਫੋਨ ਸਨੈਚ ਹੋਇਆ, ਚਾਹੇ ਉਹ ਛੋਟਾ ਮੋਟਾ ਫੋਨ ਹੈ, ਚਾਹੇ ਉਹ ਵੱਡਾ ਹੈ, ਸਨੈਚਿੰਗ ਤਾਂ ਹੋਈ ਹੈ ਨਾ, ਜ਼ਰੂਰੀ ਹੈ ਨਾ ਇੱਕ ਲੜਕੀ ਦੀ ਗੱਲ ਸੁਣਨੀ। ਬਟ ਸਟਿਲ ਉਹਨਾਂ ਨੇ ਕੋਈ ਗੱਲ ਨਹੀਂ ਸੁਣੀ। ਨੈਕਸਟ ਡੇ ਮੈਂ ਖੁਦ ਹੀ ਆਪਣੇ ਮਦਰ ਨੂੰ ਲੈ ਕੇ ਗਈ, ਮੇਰੇ ਫਾਦਰ ਨੂੰ ਮੈਂ ਬੋਲਿਆ ਜਾਣ ਲਈ, ਬਟ ਫਾਦਰ ਵਾਜ਼ ਲਾਈਕ ਕਿ ਨਹੀਂ, ਆਪਾਂ ਪੁਲਿਸ ਤੋਂ ਬਿਨਾਂ ਕੋਈ ਕੰਮ ਨਹੀਂ ਕਰ ਸਕਦੇ। मैंने खुद के एफर्ट्स लिए, मैंने अपनी मम्मी को लिया और अपने साथ वाले लोगों को लिया, कुछ लड़के लेके गए हम और हम वहाँ पे उनके लोकेशन पे पहुँचे और उनके घर से हमें फ़ोन मिल गया। उनके पेरेंट्स ने हमारे आगे हाथ जोड़ने शुरू कर दिया, हमारे बेटे को कुछ मत करना, बट उनकी गलती है, नशेड़ी है, वो नशे करता है, उसने फ़ोन स्नैचिंग का ही उसका काम है। 17-18 साल का लड़का है, बस फ़ोन स्नैच करके फ़ोन बेचता है और नशे करता है, बस यही काम है उसका।
ਨਹੀਂ, ਫੋਨ ਮਿਲ ਗਿਆ, ਕਿਸ ਤਰ੍ਹਾਂ ਮਹਿਸੂਸ ਕਰ ਰਹੇ ਹੋ?
हाँ जी सर, फ़ोन मिल गया मेरा। ਮੈਂ ਸਭ ਦਾ thanks ਕਰਨਾ ਚਾਹੂੰਗੀ।